10 ਏਅਰਪੋਡ ANC ਵਾਲੇ ਅਗਰ ਇਸ ਪੋਸਟ ਦੇ ਉੱਤੇ ਸਿੱਧਾ ਉਹਨੂੰ ਗਿਫਟ ਦਵਾਂਗੇ। ਜਾਓ ਫਿਰ ਮੇਰੇ ਭਰਾ। ਅੱਛਾ, ਮੈਂ ਵੀ ਮਨਿੰਦਰ ਲਿਖਤਾ, ਤੂੰ ਵੀ ਮਨਿੰਦਰ ਲਿਖਤਾ, ਰੱਜੇ ਦੋਨੇ ਹੀ ਆ ਮੈਨੂੰ ਲੱਗਦਾ ਆਪਾਂ। ਸਤਿ ਸ੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel ਦੇ ਸੰਦੀਪ ਮੋਬਾਈਲ ਦੇ ਉੱਤੇ। ਤੇ ਅੱਜ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਕਰਨ ਲੱਗੇ ਆ ਵਿਨਰ ਅਨਾਉਂਸ। ਵਿਨਰ ਅਨਾਉਂਸ ਕਰਨ ਲੱਗੇ ਆ ਜਿਹੜੇ ਮੇਰੇ ਭਰਾਵਾਂ ਨੇ ਇਸ ਪੋਸਟ ਦੇ ਉੱਤੇ ਕਮੈਂਟ ਕੀਤੇ ਆ। ਇਸ ਪੋਸਟ ਦਾ ਜਿਹੜਾ ਡਰਾ ਆ, ਆਪਾਂ 2 ਦਿਨ ਪਹਿਲਾਂ ਕੱਢਣ ਲੱਗੇ ਸੀਗੇ, ਲੇਕਿਨ ਕਮੈਂਟ ਜ਼ਿਆਦਾ ਨਾ ਹੋਣ ਕਰਕੇ ਆਪਾਂ ਨੂੰ ਡਿਲੇ ਕਰਨਾ ਪਿਆ। ਸਿਰਫ 7 ਕਮੈਂਟ ਸੀਗੇ ਉਦਣ, ਤੇ ਮੈਂ ਕਿਹਾ ਸੀ ਜੀ 50 ਕਮੈਂਟ ਕਰ ਦਿਓ। ਤੇ ਪਿਆਰ ਤੁਸੀਂ ਵੀ ਬਹੁਤ ਕਰਦੇ ਆ, ਫਿਰ ਹੱਦ ਆ ਤੁਹਾਡੇ ਵਾਲੀ, 50 ਹੀ ਕੀਤੇ, ਫਿਰ ਜ਼ਿਆਦਾ ਤੁਸੀਂ ਵੀ ਨਹੀਂ ਕੀਤੇ। 58 ਹੋਏ ਸਾਰੇ, 8 ਕਿਤੇ ਗਲਤੀ ਨਾਲ ਭੁੱਲੇ ਚੁੱਕੇ ਤੁਹਾਡੇ ਤੋਂ ਵੱਧ ਹੋ ਗਏ, ਉਹ ਡਿਲੀਟ ਕਰ ਦਿਓ ਮੇਰੇ ਭਰਾ, ਕਿਉਂਕਿ 50 ਦੀ ਗੱਲ ਹੋਈ ਸੀ ਆਪਣੀ। ਸ਼ਰਮ ਕਰਿਆ ਕਰੋ ਮੇਰੇ ਭਰਾ। ਹੁਣ ਇਸ ਪੋਸਟ ਦੇ ਉੱਤੇ ਘੱਟ ਤੋਂ ਘੱਟ 500 ਕਮੈਂਟ ਹੋਣਾ ਚਾਹੀਦਾ ਆ, ਮਤਲਬ ਅਸੀਂ ਵੀ ਡਰਾ ਦਈਏ, ਕੋਈ ਗਿਫਟ ਅਨਾਉਂਸ ਕਰੀਏ ਤੇ ਮੇਰੇ ਭਰਾਵਾਂ ਨੂੰ ਸਾਨੂੰ ਵੀ ਮਜ਼ਾ ਆਵੇ। ਗਿਫਟ ਦੇ ਰਹੇ ਆ ਲੇਕਿਨ ਸਵਾਦ ਨਹੀਂ ਆ ਰਿਹਾ, ਮਜ਼ਾ ਨਹੀਂ ਆ ਰਿਹਾ, ਆਨੰਦ ਨਹੀਂ ਆ ਰਿਹਾ। ਆਇਓ ਮੇਰੇ ਭਰਾ, ਜੋ ਪਿੱਛੇ ਹੋ ਗਿਆ ਹੋ ਗਿਆ, ਮਿੱਟੀ ਪਾਓ ਮੇਰੇ ਭਰਾ। ਇਸ ਪੋਸਟ ਦੇ ਉੱਤੇ ਸਾਰੇ ਮੇਰੇ ਭਰਾਵਾਂ ਨੇ ਕਮੈਂਟ ਕਰਕੇ ਜਾਣੇ ਆ ਤੇ ਤੁਹਾਨੂੰ ਫੁੱਲ ਇੰਜੋਏ ਵੀ ਕਰਾਉਂਗਾ, ਮਜ਼ਾ ਵੀ ਆਊਗਾ ਤੇ ਨਾਲ ਨਾਲ ਆਪਾਂ ਡਰਾ ਵੀ ਕੱਢਾਂਗੇ। ਆਇਓ ਮੇਰੇ ਭਰਾ ਫਿਰ। ਤੇ ਨਾਮ ਲਿਖ, ਕਿਉਂਕਿ ਜੇ ਮੈਂ ਇਕੱਲਾ ਲਿਖੂੰਗਾ ਤੇ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਆ।
ਅੰਦਰ ਦੀਆਂ ਮੈਂ ਕਿ ਬਾਹਰ ਦੀਆਂ?
ਨਹੀਂ, ਤੂੰ ਬਾਹਰੋਂ ਲਿਖੀ ਜਾ, ਅੰਦਰ ਦੀ ਜ਼ਿਆਦਾ ਸੋਹਣੇ ਲਿਖੀ ਜਾਂਦੇ ਆ। ਮੈਂ ਤੈਨੂੰ ਬੋਲ ਦਿੰਦਾ, ਚੱਲ ਛੱਡ ਛੱਡ ਤੂੰ। ਮਨਿੰਦਰ ਸਿੰਘ ਲਿਖ ਤੂੰ ਇੱਕ। ਇਦਾਂ ਦੇਖ ਲਓ ਜੀ, ਇਦਾਂ ਸਾਡਾ ਡਰਾ ਕੱਢਣ ਦਾ ਤਰੀਕਾ ਆ। ਜੇ ਤੁਹਾਡੇ ਕੋਲ ਇਹ ਤੋਂ ਬੈਸਟ ਕੋਈ ਤਰੀਕਾ ਹੈਗਾ ਆ ਤੇ ਮੇਰੇ ਭਰਾ ਸਾਨੂੰ ਤੁਸੀਂ ਦੱਸ ਸਕਦੇ ਹੋ। ਸਾਡੇ ਕੋਲ ਇਹੀ ਤਰੀਕਾ। ਇਹਨੂੰ ਸਾਹਮਣੇ ਸਾਹਮਣੇ ਰੱਖ, ਸਾਹਮਣੇ ਰੱਖ, ਹੋ ਗਿਆ। ਅੱਛਾ, ਮੈਂ ਵੀ ਮਨਿੰਦਰ ਲਿਖਤਾ, ਤੂੰ ਵੀ ਮਨਿੰਦਰ ਲਿਖਤਾ, ਰੱਜੇ ਦੋਨੇ ਹੀ ਆ ਮੈਨੂੰ ਲੱਗਦਾ ਆਪਾਂ। ਚੱਲ ਤੇਰਾ ਮੰਨਿਆ ਜਾਊਗਾ ਹੁਣ। ਆਪ ਤੂੰ ਲਿਖ, ਰੀਅਲ ਗੇਮਿੰਗ ਲਿਖ ਲਾ, ਠੀਕ ਆ ਜੀ। DAVID plumber. Sir ਜੀ, ਆਪਣਾ ਕੀ ਕੰਮ ਹੋ ਗਿਆ? ਉਧਰ ਹੀ ਆ ਨਾ ਕੰਮ ਆਪਣਾ? ਆਹ ਚੱਲ ਹੋ ਰਿਹਾ ਨਾ। Okay, okay, okay. Davinder plumber ਹੋ ਗਿਆ। ਇਹ ਚੱਲ ਤੂੰ ਇੱਥੋਂ ਚੱਕੀ ਜਾ, ਮੈਂ ਇੱਕ ਹੀ ਹੋਰ ਚੱਕਣ ਲੱਗਾ, ਤੂੰ ਇੱਥੋਂ DHIYOU। ਤੇ ਨਾਲ ਦੀ ਨਾਲ ਹੀ ਆਪਾਂ ਜਿਹੜੇ ਮੇਰੇ ਭਰਾ YouTube ਤੇ ਜੁੜੇ ਆ, ਤੁਹਾਨੂੰ ਵੀ ਗਿਫਟ ਦੇ ਕੇ ਜਾਵਾਂਗੇ। ਛੱਡ ਦਿਓ ਕਮੈਂਟ ਜਰਾ, ਮੈਂ ਕਹਿੰਦਾ ਘੈਂਟ ਘੈਂਟ ਜੇ, ਪਤਾ ਲੱਗ ਜੇ ਬਈ ਬੰਦਾ ਕੋਈ ਲਾਈਵ ਹੋਇਆ ਸੀਗਾ। ਠੀਕ ਆ ਜੀ, ਮੇਰੇ ਸਾਹਮਣੇ ਇੱਕ ਬੰਦੇ ਦਾ ਸੂਤ ਆਊਗਾ ਨਾ, ਤੂੰ ਲਿਖ ਫਿਰ, ਤੂੰ ਹੀ ਲਿਖ, ਮੈਂ ਡਬਲ ਡਬਲ ਨਾਮ ਹੋ ਜਾਣੇ ਆ। ਤੇ ਇਹ ਤੋਂ ਬੈਸਟ ਤਰੀਕਾ ਵੀ ਕੋਈ ਹੋ ਸਕਦਾ ਆ ਮੇਰੇ ਭਰਾ, ਪਲੀਜ਼ ਜ਼ਰੂਰ ਦੱਸੋ। ਨਾਮ ਨੂਮ ਲਿਖਣ ਵਾਲਾ ਪੁਰਾਣਾ ਟਾਈਮ ਹੋ ਗਿਆ ਹੁਣ, ਲੇਕਿਨ ਸਾਨੂੰ ਫਿਰ ਵੀ ਕਰਨਾ ਪੈਂਦਾ ਆ। ਤੇ ਤੁਹਾਨੂੰ ਪਤਾ ਹੀ ਆ ਆਰਡਰ ਦਾ ਵੀ ਆਪਾਂ ਟਾਈਮ ਟੂ ਟਾਈਮ ਜਿੱਦਾਂ ਜਿੱਦਾਂ ਵੀ ਆਪਾਂ ਕਰਦੇ ਆਏ ਆ। ਕੋਈ ਟਾਈਮ ਸੀਗਾ ਹੱਥ ਨਾਲ ਲਿਖੀ ਦੇ ਸੀ, ਐਡਰੈਸ ਲਿਖੇ ਦੇ ਸੀਗੇ। ਉਹ ਅੱਜ ਵੀ ਮੇਰੇ ਭਰਾ ਕਈ ਆਉਂਦੇ, ਉਹਨਾਂ ਦੇ ਚੈਟਾਂ ਆਰਡਰ ਪੁਰਾਣੇ। ਚਲੋ ਤੁਹਾਨੂੰ ਨਹੀਂ ਗੱਲਾਂ ਸਮਝ ਆਉਣੀਆਂ। ਤੇ ਹਾਂ ਹਾਂ ਹਾਂ, ਸਾਰਿਆਂ ਦੇ ਲਿਖੂੰਗਾ, ਟੈਨਸ਼ਨ ਨਾ ਲਿਓ। ਆ ਜਾਓ ਫਿਰ YouTube ਤੇ, ਆ ਜਾਓ, ਆ ਜਾਓ, ਆ ਜਾਓ ਮੇਰੀ ਜਾਨ। ਨਿਸ਼ਾਂਤ ਕੁਮਾਰ ਜੀ, YouTube ਤੇ ਆ ਜਾਓ। ਸਰਦਾਰ ਬੂਟਾ ਸਿੰਘ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਲਓ ਜੀ, ਆ ਨਾਮ ਜਿਹੜੇ ਸੀਗੇ ਸਾਰੇ ਮੇਰੇ ਭਰਾਵਾਂ ਦੇ ਲਿਖੇ ਗਏ ਆ। ਇਹਨੂੰ ਆਪਾਂ ਕਰਦੇ ਆ ਫੋਲਡ। ਤੇ ਹੁਣ ਤੁਹਾਨੂੰ ਗਿਫਟ ਕਿੱਦਾਂ ਮਿਲਣਾ ਆ, ਇਹਦਾ ਵੀ ਆਪਾਂ ਨੂੰ ਹੱਲ ਕੱਢਣਾ ਪੈਣਾ ਵੀ ਤੁਹਾਨੂੰ ਗਿਫਟ ਕਿੱਦਾਂ ਮਿਲਣਾ। ਜਿਹੜੇ ਮੇਰੇ ਭਰਾ ਵੀਡੀਓ ਦੇਖਣ ਡਏ ਆ, ਤੁਸੀਂ ਕੀ ਕਰਨਾ ਆ, ਇਸ ਪੋਸਟ ਦੇ ਉੱਤੇ ਸੋਹਣਾ ਜਿਹਾ ਕਰ ਦੇਣਾ ਆ ਕਮੈਂਟ, ਠੀਕ ਆ ਜੀ। ਕਮੈਂਟ ਕਰਨ ਤੋਂ ਬਾਅਦ ਇਸ ਵੀਡੀਓ ਦੀ ਆਪਣੇ ਫੇਸਬੁੱਕ ਦੇ ਉੱਤੇ ਇਸ ਵੀਡੀਓ ਦਾ ਲਿੰਕ ਪੋਸਟ ਸ਼ੇਅਰ ਕਰਨਾ ਆ, ਪੋਸਟ ਸ਼ੇਅਰ। ਤੇ ਸਾਨੂੰ ਜਿਹੜੀ ਨੋਟੀਫਿਕੇਸ਼ਨ ਆਊਗੀ, ਸਿੱਧਾ ਉਹਨੂੰ ਗਿਫਟ ਦਵਾਂਗੇ। ਜਾਓ ਫਿਰ ਮੇਰੇ ਭਰਾ, ਸਮਝ ਗਏ ਨਾ ਕੀ ਕਰਨਾ? ਪਤਾ ਲੱਗ ਗਿਆ ਨਾ ਮੇਰੇ ਭਰਾਵਾਂ ਨੇ? ਹੈਂ? ਤੇ ਲਿਖਤਾ, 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 ਸਾਰਿਆਂ ਦੇ ਲਿਖਤੇ, ਠੀਕ ਆ ਜੀ। ਤੇ ਆਜੋ। ਮੈਂ ਕਿਹਾ ਜੀ, YouTube ਤੇ ਮੇਰੇ ਭਰਾ ਵੱਧ ਤੋਂ ਵੱਧ ਸਾਡੇ ਪੇਜ ਨੂੰ ਕਰ ਲਓ ਫੋਲੋ। YouTube ਤੇ ਵੱਧ ਤੋਂ ਵੱਧ ਬਾਜੇਗਾ ਮੇਰੇ ਭਰਾ, ਪੇਜ ਨੂੰ ਕਰ ਲਓ ਫੋਲੋ, ਠੀਕ ਆ ਜੀ। ਲਓ ਜੀ, ਆ ਚੈੱਕ ਕਰ ਲਓ ਮੇਰੇ ਭਰਾ, ਹੁਣ ਗਿਫਟਾਂ ਤੁਹਾਡੇ ਵਾਸਤੇ ਕੱਢਣ ਡਿਆ ਘੈਂਟ ਘੈਂਟ। ਕੋਈ ਖਾਨਾ ਪੂਰਤੀ ਪੂਰੀ ਨਹੀਂ। ਹਾਂ ਵੀ ਐਵੇਂ ਚੱਕ ਕੇ ਦੇ ਦਿਓ ਕੁਛ ਵੀ ਚੱਕ ਕੇ। ਮੇਰੇ ਭਰਾਵਾਂ ਨੂੰ ਚੀਜ਼ ਦੇਣੀ ਆ ਵਧੀਆ, ਲੇਕਿਨ ਤੁਸੀਂ ਸਪੋਰਟ ਨਹੀਂ ਕਰਦੇ। ਇੱਕ ਚੀਜ਼ ਮੈਂ ਨੋਟ ਕੀਤੀ ਆ, ਸਪੋਰਟ ਨਹੀਂ ਕਰਦੇ ਤੁਸੀਂ ਮੇਰੇ ਭਰਾ, ਸਹੀ ਬੰਦੇ ਨੂੰ ਸਪੋਰਟ ਨਹੀਂ ਕਰਦੇ। ਆ ਗਿਫਟ ਆ ਗਏ ਤੁਹਾਡੇ ਵਾਸਤੇ। ठीक, अभी हम निकाल रहे हैं जी गिफ्ट, गिफ्ट निकाल रहे हैं। तो ਭਾਜੀ ਆਓ ਚੱਕੋ ਫਿਰ, ਤੁਸੀਂ ਚੱਕਣਾ ਆ, ਆਜੋ ਚੱਕੋ ਇਹ ਚੋਂ ਜੋ। ਲਓ ਜੀ, ਆਪਾਂ ਭਾਈ ਹੁਣਾਂ ਤੋਂ ਚੁਕਾ ਦਿੰਦੇ ਆ ਕੋਈ ਵੀ ਪਰਚੀ। ਭਾਈ ਖੋਲੋ ਤੇ ਨਾਮ ਬੋਲ ਦਿਓ ਮੇਰੇ ਭਰਾ, ਠੀਕ ਆ ਜੀ। ਪਹਿਲੇ ਵਿਨਰ ਨੂੰ ਆਪਾਂ ਦਵਾਂਗੇ ਜੀ ਮੱਗ, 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 ਮੱਗ। ਚੈੱਕ ਕਰਿਓ ਮੇਰੇ ਭਰਾ, ਬਹੁਤ ਵਧੀਆ ਚੀਜ਼ ਆ।
ਰਾਣਾ ਸਾਹਿਬ।
ਰਾਣਾ ਸਾਹਿਬ, ਰਾਣਾ ਸਾਹਿਬ, ਰਾਣਾ ਸਾਹਿਬ, ਆ ਤੇਰੀਆਂ ਜਿਹੜੀਆਂ ਰਾਣੇ ਨਾਲ ਯਾਰੀਆਂ ਨਾ।
ਰਾਣੇ ਕੋਲ ਚੱਲੇ ਆ?
ਹਾਂ, ਬੈਂਕ ਡਿੱਕਣ ਡਿਆ ਮੈਨੂੰ।
ਤੇ ਤੇਰੀਆਂ ਜਿਹੜੀਆਂ ਰਾਣੇ ਨਾਲ ਯਾਰੀਆਂ ਨਾ, ਮੈਨੂੰ ਇਹੋ ਨਹੀਂ ਚੰਗੀਆਂ ਲੱਗਦੀਆਂ।
ਮੈਨੂੰ ਇਹੀ ਨਹੀਂ ਚੰਗੀਆਂ ਲੱਗਦੀਆਂ। ਲਓ ਜੀ, ਰਾਣਾ ਸਾਹਿਬ ਸਾਡੇ ਅੱਜ ਦੇ ਵਿਨਰ ਆ, ਇਹਨੂੰ ਆਪਾਂ ਪਰਚੀ ਰੱਖ ਦਿੰਦੇ ਆ ਇੱਥੇ। ਰਾਣਾ ਸਾਹਿਬ ਜੀ, ਹੁਣ ਤੁਸੀਂ ਕੀ ਕਰਨਾ, ਇਹ ਨਹੀਂ ਕਿ ਅਨਾਉਂਸ ਕਰ ਦਿੱਤਾ ਤੇ ਤੁਹਾਡੀ ਗੱਲ ਇੱਥੇ ਖਤਮ ਹੋ ਗਈ, ਗਿਫਟ ਦੇਣਾ ਨਹੀਂ ਅਸੀਂ। ਤੁਸੀਂ ਸਾਡੇ ਨੰਬਰ ਦੇ ਉੱਤੇ 9814443223, ਇਸ ਨੰਬਰ ਤੇ ਤੁਸੀਂ ਸਾਨੂੰ ਆਪਣਾ ਐਡਰੈਸ ਪਾਉਣਾ ਆ ਤੇ ਅਸੀਂ ਉਸ ਐਡਰੈਸ ਦੇ ਉੱਤੇ ਆ ਜਿਹੜਾ ਮੱਗ ਆ, ਕਾਫੀ ਮੱਗ, ਇਹਨੂੰ ਤੁਹਾਡੇ ਘਰੇ ਅਸੀਂ ਡਿਲੀਵਰ ਕਰਾ ਦੇਣਾ ਆ। ਤੇ ਦੂਜਾ ਆਪਾਂ ਦਵਾਂਗੇ ਜਿਹੜੇ ਉਹ ਆਏ ਸੀਗੇ, ਆਹਾ ਹਾ, ਬਹੁਤ ਹੀ ਪਿਆਰੀ ਚੀਜ਼ ਆ ਜੀ ਆਹ ਵਾਲੀ, ਜਿਹੜੇ ਉਹ ਰੰਗ ਬਰੰਗੇ ਜੇ, ਸਮਝ ਗਏ। ਲਓ ਵੀ ਦੂਜਾ ਚੈੱਕ ਕਰੋ, ਚੱਕੋ ਭਾਈ ਤੁਸੀਂ ਚੱਕੋ, ਤੇ ਤੁਹਾਨੂੰ ਵੀ ਗਿਫਟ ਮਿਲੂਗਾ ਮੇਰੇ ਭਰਾ। ਤੁਹਾਡੀ ਵੀਡੀਓ ਪੂਰੀ ਦੇਖੀ ਹੈ, ਜ਼ਾਇਆ ਨਹੀਂ ਜਾਊਗੀ। ਤੁਸੀਂ ਇਸ ਪੋਸਟ ਦੇ ਉੱਤੇ ਕੀ ਕਰਨਾ ਮੇਰੇ ਭਰਾਵਾਂ ਨੇ, ਕਮੈਂਟ ਕਰ ਦੇਣਾ ਸੋਹਣਾ ਜਿਹਾ। ਤੇ ਇਸ
Tania Rajput.
Tania Rajput, very good clapping, ਕਿਆ ਹੀ ਬਾਤ ਨੇ। ਤਾਨੀਆ ਰਾਜਪੂਤ, ਸ਼ਾਬਾਸ਼। ਇੱਕ ਹੀ ਤਾਲੀ ਮਾਰੀ। ਤਾਨੀਆ ਰਾਜਪੂਤ, ਤਾਨੀਆ ਰਾਜਪੂਤ ਮੇਰੀ ਭੈਣ ਆ, ਮੇਰਾ ਭਰਾ ਆ, ਪਤਾ ਨਹੀਂ ਲੱਗਾ ਮੈਨੂੰ। ਤੇ ਇਹਨਾਂ ਨੂੰ ਆਪਾਂ ਆਹ ਡਿਲੀਵਰ ਕਰਾਵਾਂਗੇ। ਲਓ ਜੀ, ਤੀਜਾ ਜਿਹੜਾ ਗਿਫਟ ਹੈਗਾ ਆਪਣਾ, ਉਹ ਹੈਗਾ ਜੀ ਏਅਰਪੋਡਸ। ਏਅਰਪੋਡਸ ਬਹੁਤ ਹੀ ਟੌਪ ਕੁਆਲਿਟੀ ਦਾ, ਜਿਹੜਾ 500, ਅੱਛਾ ਸੌਰੀ, 690 ਦਾ ਆਪਾਂ ਪਾਇਆ ਸੀਗਾ। ਤੀਜਾ ਵਿਨਰ ਆਪਾਂ ਰਹੇਗਾ ਉਹਦੇ ਵਿੱਚੋਂ। ਲਓ ਜੀ ਸਾਹਿਬ ਜੀ, ਕੱਢੋ ਫਿਰ ਤੁਸੀਂ। ਆਇਓ ਮੇਰੇ ਭਰਾ।
ਚਰਨਜੀਤ ਸਿੰਘ।
ਲਓ ਜੀ, ਚਰਨਜੀਤ ਸਿੰਘ ਚੰਨੀ।
ਮੈਂ ਚਰਨਜੀਤ ਸਿੰਘ ਚੰਨੀ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ।
ਸਾਬਕਾ ਸੀਐਮ ਸਾਹਿਬ ਚਰਨਜੀਤ ਚੰਨੀ ਸਾਡੇ ਅੱਜ ਦੇ ਵਿਨਰ ਆ। ਮਿਹਰਬਾਨੀ ਸੀਐਮ ਸਾਹਿਬ, ਆ ਤੁਹਾਡੇ ਘਰੇ ਅਸੀਂ ਡਿਲੀਵਰ ਕਰਾਵਾਂਗੇ। ਤੇ ਇਹ ਸੀਗੇ ਸਾਡੇ ਅੱਜ ਦੇ ਜਿਹੜੇ ਵਿਨਰ। ਹੁਣ ਤੁਹਾਨੂੰ ਅਸੀਂ ਅਗਲੀ ਪੋਸਟ ਦੇ ਵਿੱਚ ਮਿਲਾਂਗੇ। ਇਸ ਪੋਸਟ ਦੇ ਵਿੱਚੋਂ ਕਮੈਂਟਾਂ ਚੋਂ ਮੇਰੇ ਭਰਾਓ ਤੁਹਾਨੂੰ ਚੱਕ ਕੇ ਅਸੀਂ, ਤੇ ਅਗਲੀ ਪੋਸਟ ਤੇ ਸਾਡਾ ਜਿਹੜਾ ਟਾਰਗੇਟ ਰਹੇਗਾ, ਉਹ ਰਹੇਗਾ 100 ਕਮੈਂਟਾਂ ਦਾ। 100 ਕਮੈਂਟ ਰਹਿਣਗੇ ਤੇ ਅਸੀਂ ਗਿਫਟ ਅਨਾਉਂਸ ਕਰਾਂਗੇ ਦੋ। ਅਗਰ 200 ਕਮੈਂਟ ਹੋ ਗਏ ਤਾਂ ਗਿਫਟ ਅਨਾਉਂਸ ਹੋਣਗੇ ਪੰਜ। ਅਗਰ ਸਾਡੇ ਹੋ ਗਏ 500 ਕਮੈਂਟ, ਵੈਸੇ ਕਦੇ ਵੀ ਨਹੀਂ ਹੋਣਾ, 500 ਕਮੈਂਟ ਕਦੇ ਵੀ ਨਹੀਂ ਹੋਣਾ, ਇਹ ਗੱਲ ਦਾ ਮੈਨੂੰ ਪਤਾ ਆ ਮੇਰੇ ਭਰਾਵਾਂ ਦਾ, ਕਿਉਂਕਿ ਕਿੰਨਾ ਕੁ ਤੁਸੀਂ ਕਿਹੜੀ ਚੀਜ਼ ਨੂੰ ਕਿੰਨਾ ਕੁ ਸਪੋਰਟ ਕਰਦੇ ਹੋ, ਸਾਨੂੰ ਸਭ ਪਤਾ ਆ। ਲੇਕਿਨ ਜੇ ਫਿਰ ਵੀ 500 ਕਮੈਂਟ ਸਾਡਾ ਹੋ ਗਿਆ ਤਾਂ 10 ਏਅਰਪੋਡ ਦਊਂਗਾ ਮੇਰੇ ਭਰਾਵਾਂ ਨੂੰ ANC ਵਾਲੇ। ਚੱਕੋ ਫਿਰ, ਚਾਅ ਨਾਲ ਪਰੌਂਠਾ ਚੱਕੋ ਮੇਰੇ ਭਰਾ। 10 ਏਅਰਪੋਡ ANC ਵਾਲੇ, ਅਗਰ ਇਸ ਪੋਸਟ ਦੇ ਉੱਤੇ 500 ਕਮੈਂਟ ਕੰਪਲੀਟ ਹੋ ਗਿਆ ਤਾਂ। ਠੀਕ ਆ ਜੀ। ਤੇ ਜਿਹੜੇ ਮੇਰੇ ਭਰਾ ਨਵੇਂ ਆ ਸਾਡੇ ਇਸ ਪੋਸਟ ਦੇ ਉੱਤੇ, ਉਹ ਪੇਜ ਨੂੰ ਸਬਸਕ੍ਰਾਈਬ ਕਰ ਲੈਣ ਮੇਰੇ ਭਰਾ। ਤੇ ਜਿਹੜੇ ਮੇਰੇ ਭਰਾ ਪੁਰਾਣੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਜੋਸ਼ ਦੇ ਨਾਲ ਤੇ ਨਵੇਂ ਗਿਫਟਾਂ ਦੇ ਨਾਲ। Thank you.